ਹਾਂਜੀ, ਮੈਂ ਕ ਦੇਖਿਆ ਸੀ, ਇਹ ਕਹਿੰਦੇ ਸਾਨੂੰ ਇਹਨਾਂ ਨੇ ਭਰੋਸਾ ਦਵਾਇਆ ਸੀ ਤੁਹਾਨੂੰ ਦੋ ਮਹੀਨਿਆਂ ਜਾਂ ਤਿੰਨ, ਹੱਦ ਤਿੰਨ ਮਹੀਨੇ ਮੈਕਸੀਮਮ ਤੁਹਾਨੂੰ ਅਸੀਂ ਬਾਹਰ ਭੇਜ ਦਾਂਗੇ ਯੂਕੇ ਦਾ ਸਟੱਡੀ ਵੀਜ਼ੇ 'ਤੇ। ਜਦੋਂ ਵੀ ਅਸੀਂ ਹਰ ਵਾਰ ਪੈਸਿਆਂ ਲਈ ਆਉਂਦੇ ਹਾਂ ਉਰੇ, ਦੋ ਚਾਰ ਪੰਜ ਦਸ ਇਨਸਾਨ ਸਾਨੂੰ ਹਰ ਵਾਰ ਮਿਲਦੇ ਨੇ, ਕਿਸੇ ਦਾ ਦਸ ਲੱਖ, ਵੀਹ ਲੱਖ। ਅੰਮ੍ਰਿਤਸਰ ਇਹਨਾਂ ਦਾ ਆਫਿਸ ਸੀ, ਉੱਥੋਂ ਇਹਨਾਂ ਨੇ ਬੰਦ ਕਰਕੇ ਉਰੇ ਆਫਿਸ ਬਣਾ ਲਿਆ। ਉੱਥੋਂ ਦੇ ਬੰਦੇ ਵੀ ਉਰੇ ਆਉਂਦੇ ਨੇ, ਬਹੁਤ ਪਰੇਸ਼ਾਨ ਨੇ। ਉਹਨਾਂ ਦਾ ਮੇਰੇ ਲਈ ਕੰਟੈਕਟ ਨੰਬਰ ਵੀ ਹੈਗਾ ਤੇ ਜੇ ਕਹੋ ਮੈਂ ਸ਼ੋਅ ਕਰ ਸਕਦਾ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ।
ਤੁਸੀਂ ਕਿੰਨੇ ਪੈਸੇ ਲੈਣੇ ਨੇ?
ਮੈਂ ਸੱਤ ਲੱਖ ਸਤੱਤਰ ਹਜ਼ਾਰ ਸੀ, ਇਹਨਾਂ ਨੇ ਮੈਨੂੰ ਢਾਈ ਲੱਖ ਦੇ ਚੁੱਕੇ ਨੇ, ਮੇਰਾ ਚਾਰ ਸਤੱਤਰ ਇਹਨਾਂ ਕਿ ਨਹੀਂ ਰਹਿੰਦਾ ਹਜੇ।
ਫਿਰ ਇਹ ਤੇ ਉਸ ਪੈਸਿਆਂ ਨੂੰ ਵਾਪਸ ਦੇਣ ਦੀ ਕੋਈ ਅ, ਦੱਸ ਰਹੇ ਨੇ ਕਿ ਹਾਂ ਦੇ ਦਾਂਗੇ ਜਾਂ ਨਹੀਂ?
ਇਹਨਾਂ ਦਾ ਸਾਨੂੰ ਸੱਤ ਅੱਠ ਮਹੀਨਿਆਂ ਤੋਂ ਇਹੀ ਮੰਗ ਆ ਵੀ ਅਸੀਂ ਮਹੀਨੇ 'ਚ ਦਿੰਦੇ ਹਾਂ, ਦਸ ਦਿਨ ਨੂੰ, ਪੰਜ ਦਿਨ ਨੂੰ, ਜਦ ਵੀ ਆਉਣੇ ਆ ਲਾਰਾ ਲਾ ਕੇ ਮੋੜ ਦਿੰਦੇ ਨੇ। ਇਹਨਾਂ ਨੇ ਕਦੇ ਸਾਨੂੰ ਪੈਸੇ ਨਹੀਂ ਦਿੱਤੇ ਹੈਗੇ ਜੀ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਇਦਾਂ ਦੇ ਜੋ ਇਮੀਗ੍ਰੇਸ਼ਨ ਖੁੱਲੇ ਨੇ ਸ਼ਰੇਆਮ, ਜਿਨ੍ਹਾਂ ਦੇ ਵਿੱਚ ਠੱਗੀ ਵੱਜ ਰਹੀ ਹੈ, ਬੰਦ ਹੋਣੇ ਚਾਹੀਦੇ ਜਾਂ ਨਹੀਂ?
ਹਾਂਜੀ, ਜ਼ਰੂਰ ਬੰਦ ਹੋਣੇ ਚਾਹੀਦੇ ਨੇ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬੀਨੂ ਮਲਹੋਤਰਾ ਜੀ ਇਹਨਾਂ ਦੇ ਹੈੱਡ ਕਾਉਂਸਲਰ ਨੇ, ਉਹ ਸਭ ਕੁਛ ਇਹ ਫਰਾਡ ਕਰਦੇ ਨੇ, ਉਹਨਾਂ ਦਾ ਸਾਰੀ ਇਹ ਰਚੀ ਹੋਈ ਗੇਮ ਹੈ।